ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਟਰੈਕਟਰ ਵਾਲੀ ਕੰਬਾਈਨ ਤੇ ਨਾਲ ਟਰੈਕਟਰ ਲੈ ਕੇ ਆਏ ਆ ਸੇਲ ਦੇ ਲਈ। ਸਾਰੀ ਜਾਣਕਾਰੀ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ, ਇਸ ਦਾ ਰੇਟ, ਕਿੱਥੇ ਖੜੀ ਹੈ ਕੰਬਾਈਨ, ਫੋਨ ਨੰਬਰ ਵਗੈਰਾ ਵੀਰ ਦਾ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਆ ਕਰੋ ਤੇ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਕਿਸੇ ਵੀਰ ਨੇ ਕੋਈ ਕੰਬਾਈਨ ਵਗੈਰਾ ਖਰੀਦਣੀ ਹੁੰਦੀ ਆ, ਵੀਡੀਓ ਦੇਖ ਕੇ ਵੀਰ ਖਰੀਦ ਸਕਦੇ ਨੇ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਆਪਣੇ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ 5-7 ਫੋਟੋਆਂ ਤੇ 2 ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਸ ਕੰਬਾਈਨ ਬਾਰੇ। ਸੰਦੀਪ ਕੰਬਾਈਨ ਹੈ ਜੀ C588। Combine ਦਾ ਮਾਡਲ ਹੈਗਾ 2013 ਤੇ ਇਸ ਕੰਬਾਈਨ ਦੇ ਨਾਲ ਟਰੈਕਟਰ ਵੀ ਆ ਸੇਲ ਦੇ ਲਈ HMT 911 1994 model. 911 tractor ਨੂੰ DI ਕੀਤਾ ਹੋਇਆ ਹੈਗਾ ਜੀ। ਟਰੈਕਟਰ ਤੇ ਕੰਬਾਈਨ ਇੱਕੋ ਵੀਰ ਕੋਲੇ ਸੇਲ ਦੇ ਲਈ ਆ। ਕੰਬਾਈਨ ਦਾ ਰੇਟ ਮਾਡਲ 2013 ਗਾ, ਟਰੈਕਟਰ ਦਾ ਮਾਡਲ 1994 ਹੈ। ਟਾਇਰਾਂ ਦੀ ਜੇ ਗੱਲ ਕਰੀਏ, ਲਗਭਗ 90 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ। ਬਾਕੀ ਕੰਬਾਈਨ ਵੀਰ ਜੀ ਲੋਕਲ ਚੱਲੀ ਹੋਈ ਆ, ਕੋਈ ਕਮੀ ਪੇਸ਼ੀ ਨਹੀਂ। ਰੇਟ ਦੀ ਜੇ ਗੱਲ ਕਰੀਏ, ਕੰਬਾਈਨ ਤੇ ਟਰੈਕਟਰ ਦੋਨਾਂ ਦਾ ਰੇਟ ਹੈ 6,10,000 ਰੁਪਈਆ। ਡਿਮਾਂਡ ਹੈ ਵੀਰ ਵੱਲੋਂ, ਮੌਕੇ ਤੇ ਘੱਟ ਹੋ ਜਾਊਗਾ ਜੀ, ਰੇਟ ਕੋਈ ਫਿਕਸ ਨਹੀਂ। ਇਹ ਜਿਹੜੀ ਕੰਬਾਈਨ ਟਰੈਕਟਰ ਹੈ, ਇਹ ਪਿੰਡ ਹੈ ਵੀਰ ਦਾ ਭਗਤਾ ਭਾਈ ਕਾ, ਬਠਿੰਡਾ ਏਰੀਏ ਦੇ ਵਿੱਚ, ਉੱਥੇ ਸੇਲ ਦੇ ਲਈ ਆ। ਜੇ ਕਿਸੇ ਭਰਾ ਨੇ ਇਹ ਖਰੀਦਣੀ ਹੋਵੇ ਕੰਬਾਈਨ, ਮਾਲਕ ਵੀਰ ਦਾ ਫੋਨ ਨੰਬਰ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ, ਗੱਲਬਾਤ ਕਰਕੇ ਤੁਸੀਂ ਇਸ ਨੂੰ ਖਰੀਦ ਸਕਦੇ ਹੋ। ਬਾਕੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਬਾਕੀ ਗਰੁੱਪਾਂ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।